ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਆਜੋ ਇੱਕ ਤੁਹਾਨੂੰ ਇੱਕ ਹੋਰ ਘੈਂਟ ਚੀਜ਼ ਦਿਖਾਈਏ। ਤੇ ਮੈਨੂੰ ਨਾ ਕੋਈ ਬੰਦਾ ਕਈ ਦਿਨ ਹੋ ਗਏ ਕਹਿੰਦਾ ਵੀ ਮੰਨ ਲਓ ਜਿਹੜਾ ਆਪਾਂ ਮੈਂ ਤੁਹਾਨੂੰ ਨੁਸਖਾ ਦੱਸਿਆ ਸੀ ਬਈ ਆਪਣਾ ਵੀ ਉਹ ਬਣਾ ਕੇ ਸ਼ੇਕ ਬਣਾ ਕੇ ਪੀਣ ਵਾਸਤੇ, ਕਹਿੰਦਾ ਵੀ ਇਹ ਗ- ਮੰਨ ਲਓ ਗਰਮੀਆਂ 'ਚ ਤੰਗ ਕਰਦਾ। ਤੰਗ ਕਿਵੇਂ ਕਰੂ ਬਈ? ਨਾਲ ਆ ਵੀ ਫੈਂਟੋ, ਤਿੰਨ ਕਿੰਨੂ ਤੇ ਆ ਗਾਜਰਾਂ, ਨਾਲੇ ਆਪ ਪੀਓ ਨਾਲੇ ਜਵਾਕਾਂ ਨੂੰ, ਤੇ ਦੂਜੇ ਤੀਜੇ ਦਿਨ ਨਾਲ ਇਹ ਵੀ ਚਲਾ ਦਿਓ ਕੰਮ, ਤੇ ਬਿਮਾਰੀਆਂ ਬਮੂਰੀਆਂ ਨੇੜੇ ਨਹੀਂ ਆਉਂਦੀਆਂ ਬਈ। ਵੱਡੀ ਗੱਲ ਨਾ ਸਿਹਤ ਦਾ ਧਿਆਨ ਆਪਣਾ ਦਵਾਈਆਂ ਬੂਟੀਆਂ ਲੈਣ ਨਾਲੋਂ ਵਧੀਆ ਚੀਜ਼ ਹੈ ਇਹ। ਬਾਕੀ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਪੀਓ ਬਈ। ਤੇ ਵਿੱਚ ਬੰਦੇ ਨਾ ਡਰਦੇ ਗਰਮ ਚੀਜ਼ਾਂ ਨਹੀਂ ਖਾਂਦੇ, ਵੀ ਕਹਿ ਦਿੰਦੇ ਆ ਵੀ ਆਪਣਾ ਗਰਮੈਸ਼ ਕਰਦਾ ਹਨਾ, ਨਾਲ ਆ ਜੂਸ ਜਾਸ ਬਣਾ ਕੇ ਪੀਆ ਕਰੋ ਤੇ ਬਾਕੀ ਬਿਮਾਰੀਆਂ ਬਮੂਰੀਆਂ ਨੇੜੇ ਨਹੀਂ ਆਉਂਦੀਆਂ। ਤੇ ਬਾਕੀ ਜਿਹੜੀ ਵ- ਕਹਿੰਦੇ ਨਾ ਲੋਕ ਕਮਜ਼ੋਰੀ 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 ਤਾਂ ਨੇੜੇ ਤੇੜੇ ਵੀ ਨਹੀਂ ਰਹਿੰਦੀ ਬਈ। ਤੇ ਬਾਕੀ ਲਾਈਕ ਲਾਈਕ ਸ਼ੇਅਰ ਕਰ ਦਿਆ ਕਰੋ ਬਈ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਫੋਲੋ ਵੀ ਕਰ ਲਓ ਨਾਲ ਬਈ। ਧੰਨਵਾਦ ਜੀ ਸਾਰਿਆਂ ਦਾ।